ਇਹ ਮੈਨੂੰ ਫੋਨ ਕਰਕੇ ਕਹਿੰਦਾ ਭਾਜੀ ਤਾਲੇ ਨਹੀਂ ਲੱਗੇ ਆਪਣੀ ਸ਼ਾਪ ਨੂੰ ਬਾਹਰ, ਤੇ ਮੈਂ ਕਿਹਾ ਇਹਨੂੰ ਸ਼ਟਰ ਖੋਲ ਕੇ ਚੈੱਕ ਕਰ। ਜਦੋਂ ਮੈਂ ਅੰਦਰ ਦੇਖਿਆ ਤੇ ਸਾਰਾ ਸਮਾਨ ਖਿਲ ਰਿਹਾ ਪਿਆ ਸੀ।
ਤਸਵੀਰਾਂ ਜਲੰਧਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਲਾਲੀ ਫੁੱਟਵੇਅਰ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਚੋਰਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਚੋਰਾਂ ਦੇ ਵੱਲੋਂ ਸ਼ਹਿਰ 'ਚ ਰੋਜ਼ਾਨਾ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਤਾਜ਼ਾ ਘਟਨਾ ਸਾਹਮਣੇ ਆਈ ਹੈ ਭਗਵਾਨ ਵਾਲਮੀਕੀ ਗੇਟ ਨੇੜੇ ਲਾਲੀ ਫੁੱਟਵੇਅਰ ਤੋਂ, ਜਿੱਥੇ ਕਿ ਚੋਰਾਂ ਨੇ ਧਾਵਾ ਬੋਲਦੇ ਹੋਏ ਲੱਖਾਂ ਰੁਪਏ ਦਾ ਸਮਾਨ ਉਡਾ ਦਿੱਤਾ ਹੈ। ਇੱਥੇ ਵੀ ਦੱਸ ਦਈਏ ਕਿ ਇਸ ਬਾਬਤ ਮਾਲਕ ਨੇ ਜਾਣਕਾਰੀ ਦਿੰਦਿਆਂ ਕਿਹਾ ਹੈ ਕਿ ਲਗਾਤਾਰ ਇਲਾਕੇ 'ਚ ਚੋਰੀ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ, ਜਿਸ ਤੇ ਪੁਲਿਸ ਵੱਲੋਂ ਕੋਈ ਵੀ ਠੋਸ ਕਦਮ ਨਹੀਂ ਚੁੱਕੇ ਜਾ ਰਹੇ। ਇਸ ਤੋਂ ਇਲਾਵਾ ਉਹਨਾਂ ਨੇ ਲੱਖਾਂ ਰੁਪਏ ਦੇ ਨੁਕਸਾਨ ਦੀ ਆਸ਼ੰਕਾ ਜਤਾਈ ਹੈ। ਉਧਰ ਇਸ ਮਾਮਲੇ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਤੁਸੀਂ ਵੀ ਦੇਖੋ ਇਹਨਾਂ ਤਸਵੀਰਾਂ ਵਿੱਚ ਕਿ ਕਿਵੇਂ ਚੋਰ ਇਸ ਘਟਨਾ ਨੂੰ ਅੰਜਾਮ ਦੇ ਰਹੇ ਨੇ।
ਮੈਮ ਲਾਲੀ ਨਾਮ ਹੈ ਜੀ, ਮੇਰੀ ਸ਼ਾਪ ਹੈ ਲਾਲੀ ਫੁੱਟਵੇਅਰ ਦੇ ਨਾਮ ਤੋਂ, ਠੀਕ ਹੈ ਜੀ।
ਜੀ।
ਆਪਣੀ ਸ਼ਾਪ ਹੈਗੀ ਹੈ ਮਾਈਰਾ ਗੇਟ, ਬਾਲਮੀ ਗੇਟ ਦੇ ਓਪੋਜਿਟ ਪ੍ਰਵੀਨ ਬੇਕਰੀ ਦੇ।
ਜੀ।
ਮੈਮ ਅਸੀਂ ਨਾ ਜਿੱਦਾਂ ਹਰ ਰਿਕਾਰਡ ਆਪਣਾ ਡੇਲੀ ਜਿੱਦਾਂ ਆਪਾਂ ਸ਼ਾਪ ਵਧਾ ਕੇ ਜਾਂਦੇ ਹਾਂ, ਠੀਕ ਹੈ ਜੀ। 9:30 ਵਜੇ ਦੇ ਕਰੀਬ ਆਪਾਂ ਸ਼ਾਪ ਵਧਾ ਕੇ ਗਏ ਸੀਗੇ।
ਹੂੰ।
ਫਿਰ ਉਸ ਤੋਂ ਬਾਅਦ ਸਵੇਰੇ ਜਿੱਦਾਂ ਸ਼ਾਪ 'ਤੇ ਆਏ ਹਾਂ, 12:30 ਵਜੇ ਦਾ ਟਾਈਮ ਸੀਗਾ ਜੀ, ਠੀਕ ਹੈ ਜੀ। 12:30 ਵਜੇ ਆਏ ਹਾਂ, ਬ੍ਰਦਰ ਪਹਿਲੇ ਆਇਆ, ਮੈਨੂੰ ਬੁਖਾਰ ਸੀਗਾ ਜੀ, ਮੈਂ ਮੈਡੀਸਨ ਖਾ ਕੇ ਸੁੱਤਾ ਪਿਆ ਸੀ। ਇਹ ਮੈਨੂੰ ਫੋਨ ਕਰਕੇ ਕਹਿੰਦਾ ਭਾਜੀ ਤਾਲੇ ਨਹੀਂ ਲੱਗੇ ਆਪਣੀ ਸ਼ਾਪ ਨੂੰ ਬਾਹਰ, ਤੇ ਮੈਂ ਕਿਹਾ ਇਹਨੂੰ ਸ਼ਟਰ ਖੋਲ ਕੇ ਚੈੱਕ ਕਰ। ਜਦੋਂ ਮੈਂ ਅੰਦਰ ਦੇਖਿਆ ਤੇ ਸਾਰਾ ਸਮਾਨ ਖਿਲ ਰਿਹਾ ਪਿਆ ਸੀ। ਤੁਸੀਂ ਆਹ ਸਮਾਨ ਚੈੱਕ ਕਰਾ ਸਕਦੇ ਹੋ ਜੀ, ਆਹ ਦੇਖ ਸਕਦੇ ਹੋ ਸਾਰਾ ਸਮਾਨ ਮੈਡਮ ਇੱਦਾਂ ਹੀ ਖਿਲਿਆ ਪਿਆ। ਫਿਰ ਮੈਮ ਜਦੋਂ ਅਸੀਂ ਦੇਖਿਆ ਆ ਕੇ, ਫਿਰ ਅਸੀਂ ਥਾਣੇ ਰਿਪੋਰਟ ਕਰਾਈ ਜੀ, 100 ਨੰਬਰ 'ਤੇ ਡਾਇਲ ਕੀਤਾ, ਉਹ ਪੁਲਿਸ ਉਹ ਆਏ ਨੇ ਤੇ ਉਹਨਾਂ ਨੇ ਸਾਡੀ ਕੰਪਲੇਂਟ ਨੋਟ ਕਰ ਲਈ ਹੈ। ਤੇ ਬਸ ਮੇਰੀ ਮੈਡਮ ਪ੍ਰਸ਼ਾਸਨ ਨਾਲ ਇਹੀ ਅਪੀਲ ਹੈ ਕਿ ਮੈਨੂੰ ਜਲਦੀ ਤੋਂ ਜਲਦੀ ਜੋ ਚੀਜ਼ ਦਾ ਮੇਰਾ ਨੁਕਸਾਨ ਹੋਇਆ ਜੀ।
ਸਰ, ਕਿੰਨੇ ਜਣੇ ਸੀਗੇ?
ਮੈਡਮ ਉਹ ਲਗਭਗ ਦੋ ਜਣੇ ਅੰਦਰ ਆਏ ਸੀਗੇ ਜੀ, ਠੀਕ ਹੈ ਜੀ। ਇੱਕ ਸ਼ਾਇਦ ਮੇਰੇ ਹਿਸਾਬ ਨਾਲ ਬਾਹਰ ਖੜਾ ਸੀ ਮੈਮ।
ਤਿੰਨ ਜਣੇ ਸੀਗੇ?
ਹਾਂਜੀ, ਤਿੰਨ ਜਣੇ।
ਤੇ ਆਏ ਕਿਹਦੇ ਤੇ ਸੀਗੇ?
ਮੈਡਮ ਉਹ ਸ਼ਾਇਦ ਬਾਈਕ 'ਤੇ ਆਏ ਸੀਗੇ ਜੀ।
ਤੇ ਕਿੰਨਾ ਸਮਾਨ ਜਿਹੜਾ ਤੁਹਾਡਾ ਲੈ ਕੇ ਗਏ ਨੇ? ਕੋਈ ਨਕਦੀ ਸੀ ਤੁਹਾਡੇ ਕੋਲ? ਗੱਲੇ ਦੇ ਵਿੱਚ ਕੁਝ ਪੈਸੇ ਸੀਗੇ?
ਮੈਮ ਨਗਦੀ ਨਹੀਂ ਲੈ ਕੇ ਗਏ। ਨਹੀਂ ਮੈਮ, ਨਗਦੀ ਕੋਈ ਨਹੀਂ, ਪਰ ਉਹ ਸਾਡੇ ਕਾਫੀ ਮਤਲਬ ਕਿ ਸਮਾਨ ਲੈ ਗਏ ਨੇ ਸ਼ੋਪ ਦੇ, ਸ਼ੂਜ਼ ਵਗੈਰਾ ਲੈ ਗਏ ਮੈਮ।
ਕਿੰਨੇ ਕੁ ਜੋੜੇ ਅੰਦਾਜ਼ਾ ਕੋਈ ਪਤਾ?
ਉਹ ਭਾਜੀ ਇੱਦਾਂ ਹਾਲੇ ਚੈੱਕ ਕਰਨ ਲੱਗੇ, ਫਿਰ ਵੀ 60-70 ਹਜ਼ਾਰ ਦਾ ਸਰ ਨੁਕਸਾਨ ਕਰ ਗਏ ਸਾਡੇ।
ਮਤਲਬ ਕਿ 50 ਕੁ ਜੋੜੇ ਲੈ ਗਏ।
ਹਾਂਜੀ ਸਰ, 50 ਕੁ ਜੋੜੇ ਲੈ ਗਏ।
ਤੁਸੀਂ ਸੀਸੀਟੀਵੀ ਫੁਟੇਜ ਕਢਵਾਈ ਹੈ ਸਰ?
ਭਾਜੀ ਸੀਸੀ ਫੁਟੇਜ ਆਪਣੇ ਕੋਲ ਹੈਗੀਆਂ ਜੀ ਸ਼ੋਪ 'ਤੇ, ਮੈਂ ਤੁਹਾਨੂੰ ਕਹਿੰਦੇ ਹੋ ਤਾਂ ਮੈਂ ਤੁਹਾਨੂੰ ਮੀਡੀਆ ਵਾਲਿਆਂ ਨੂੰ ਦੇ ਦਿੰਦਾ ਜੀ।
ਹਾਂ ਸਰ।
ਕੰਪਲੇਂਟ ਕਰਵਾ ਦਿੱਤੀ ਤੁਸੀਂ?
ਹਾਂਜੀ ਮੈਮ, ਕੰਪਲੇਂਟ ਮੈਂ ਕਰਵਾ ਦਿੱਤੀ ਹੈ।
ਉਹ ਜਿਹੜਾ ਉੱਥੇ ਚੋਰੀ ਹੋਈ ਹੈ ਮਾਈਰਾ ਗੇਟ ਲਾਲੀ ਫੁੱਟਵੇਅਰ ਤੇ, ਥੋੜਾ ਦੱਸ ਦਿਓ।
ਹਾਂਜੀ ਭਾਅ ਜੀ, ਮੈਂ ਗਿਆ ਸੀਗਾ, ਮੈਂ ਅਤੇ ਨਾਲ ਮੇਰੇ ਮੁਲਾਜ਼ਮ ਗਏ ਸੀਗੇ। ਅਸੀਂ ਮੌਕੇ 'ਤੇ ਜਾ ਕੇ ਦੇਖ ਕੇ ਆਏ ਹਾਂ ਕਿ ਮੁੰਡਾ ਦੁਕਾਨ ਦਾ ਮਾਲਕ ਹੈ ਲਾਲੀ ਫੁੱਟਵੇਅਰ, ਤੇ ਕੱਲ੍ਹ ਬੀਤੀ ਰਾਤ ਨੂੰ ਮੇਰੇ ਖਿਆਲ 'ਚ 2 ਵਜੇ ਤੋਂ ਬਾਅਦ ਰਾਤ ਦੇ ਵਕਤ ਯਾਨੀ ਕਿ ਇਹਦੀ ਦੁਕਾਨ 'ਚ ਚੋਰੀ ਹੋਈ ਆ ਕਿ ਜਿੱਥੋਂ ਯਾਨੀ ਕਿ ਇਹਦੇ 60 ਜੋੜੇ ਬੂਟਾਂ ਦੇ, 60 ਜੋੜੇ ਬੂਟਾਂ ਦੇ ਯਾਨੀ ਕੋਈ ਯਾਨੀ ਨਾਮਲੂਮ ਵਿਅਕਤੀ ਕੋਈ ਚੋਰੀ ਕਰਕੇ ਲੈ ਗਏ ਤਿੰਨ ਜਣੇ।
ਕਿੰਨੇ ਕੁ ਵਿਅਕਤੀ ਸੀ?
ਇਹ ਤਿੰਨ ਜਣੇ ਸੀਗੇ ਜੀ।
ਅੱਛਾ ਜੀ, ਕਿੱਥੇ ਆਏ ਸੀ?
ਇਹ ਮੋਟਰਸਾਈਕਲ ਸੀਗੇ, ਮੋਟਰਸਾਈਕਲ ਬਾਹਰ ਖੜਾ ਸੀ। ਉਹ ਕਹਿੰਦੇ ਸੀਸੀਟੀਵੀ ਕੈਮਰੇ ਅਸੀਂ ਵੀ ਦੇਖੇ ਆ, ਉਹ ਵੀ ਕਹਿੰਦੇ ਜੋ ਸਾਨੂੰ ਕਲੂ ਲਊਗਾ ਤੁਹਾਨੂੰ ਦੇ ਦੂੰਗਾ।
ਅੱਛਾ, ਇਸ ਮਾਮਲੇ 'ਚ ਸੀਸੀਟੀਵੀ ਆ ਗਈ ਤੁਹਾਡੇ ਕੋਲ?
ਹਾਂਜੀ, ਆ ਗਈ।
ਠੀਕ ਹੈ, ਥੋੜਾ ਲੋਕੇਸ਼ਨ ਦੱਸ ਦਿਓ ਕਿੱਥੇ ਕਰਕੇ ਹੈਗੀ ਦੁਕਾਨ?
ਇਹ ਦੁਕਾਨ ਹੈਗੀ ਜੀ, ਪੀਰਾਂ ਜਗ੍ਹਾ ਹੈਗੀ ਆ ਨਾਲ ਉੱਥੇ। ਇਹ ਆਪਣਾ ਨਾਲ ਹੀ ਇੱਧਰ ਪੈਂਦਾ ਹੈ ਜਿੱਥੇ ਜੈਨ ਭਵਨ, ਜੈਨ ਮੰਦਿਰ ਹੈਗਾ ਹੈ, ਉਹਦੇ ਸਾਹਮਣੇ ਨਾਲ ਦੁਕਾਨ ਹੈ ਜੀ। ਇਹ ਮੇਨ ਮੇਨ ਰੋਡ 'ਤੇ ਹੀ ਹੈ।
ਕੁਝ ਪਤਾ ਲੱਗਾ ਸਰ ਕਿਹੜੇ ਵਾਹੀਕਲ ਤੇ ਆਏ ਸੀ?
ਨਹੀਂ, ਮੋਟਰਸਾਈਕਲ 'ਤੇ ਆਏ ਸੀਗੇ ਜੀ, ਹਾਲੇ ਪੂਰਾ ਉਹ ਆ ਨਹੀਂ ਰਿਹਾ ਮੋਟਰਸਾਈਕਲ 'ਤੇ। ਜੇ ਆ ਗਿਆ ਤੇ ਉਹਨੂੰ ਯਾਨੀ ਜੇ ਕਿਤੇ ਮੈਂ ਕੋਈ ਜੇ ਕਲੂ ਨਜ਼ਰ ਆ ਗਿਆ, ਕੋਈ ਵੀ ਨੰਬਰ ਜਾਂ ਯਾਨੀ ਜੋ ਵੀ ਸਾਨੂੰ ਆਇਆ ਉਹ ਦੇਖ ਕੇ ਯਾਨੀ ਉਸ ਬਾਰੇ ਆਪਾਂ ਗੱਲ ਕਰਾਂਗੇ।
ਸਰ, ਕਿੰਨੇ ਕੁ ਦੀ ਚੋਰੀ ਹੋਈ, ਇੰਨਾ ਪਤਾ ਲੱਗਾ ਕੁਛ?
ਹਾਂਜੀ, ਉਹਨਾਂ ਨੇ ਮੈਨੂੰ ਲਿਖਾਇਆ ਸੀਗਾ 70,000 ਰੁਪਏ।
ਠੀਕ ਹੈ।
70,000 ਰੁਪਏ।
ਠੀਕ ਹੈ, ਨਾਮ ਕੀ ਹੈ ਤੁਹਾਡਾ?
ASI Anil Kumar.
ਕਿੰਨੇ ਨੰਬਰ ਥਾਣੇ ਤੋਂ?
Division number 2।
ਠੀਕ ਹੈ ਸਰ, thank you.